ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਇਹ ਕੁਝ ਸ਼ਬਦ ਲਏ ਨੇ, ਇਹਨਾਂ ਨੂੰ ਆਪਾਂ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਪੰਕਤੀਆਂ ਦੇ ਆਧਾਰ ਤੇ ਉਹਨਾਂ ਦੀ ਰੋਸ਼ਨੀ ਦੇ ਵਿੱਚ ਇਹਨਾਂ ਸ਼ਬਦਾਂ ਨੂੰ ਜਿਹੜਾ ਹੈ ਉਹ ਆਪਾਂ ਵਿਚਾਰਾਂਗੇ। ਸੋ ਸਾਧ ਸੰਗਤ, ਪਹਿਲਾ ਹੈ ਉਚਰ। ਉਚਰ, ਇਹਦਾ ਆਪਾਂ ਵਿਚਾਰ ਕਰੀਏ। ਉਚਰ ਦਾ ਮਤਲਬ ਬੋਲ, ਬੋਲਣਾ, ਉਚਰਨਾ। ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ, ਹਾਂ ਵੀ ਉਚਰ ਜੀ, ਉਚਰੋ ਉਚਰੋ ਬੋਲੋ, ਹਾਂਜੀ, ਉਹ ਚੀਜ਼ ਹੈ ਉਚਰ ਬੋਲਣਾ। ਸ਼੍ਰੀ ਰਾਮ ਨਾਮਾ, ਸ਼੍ਰੀ ਰਾਮ ਨਾਮਾ, ਸ਼੍ਰੀ ਰਾਮ ਦਾ ਨਾਮ। ਉਚਰ ਮਨਾ, ਉਚਰ ਬੋਲ, ਤੇ ਮਨਾ, ਮਨਾ, ਹੇ ਮਨਾ, ਭਾਵ ਕੀ ਹੈ? ਮਨਾ ਤੋਂ ਕੀ ਹੈ? ਸੰਬੋਧਨ, ਤਾਂ ਕਰਕੇ ਮਨਾ ਆਇਆ ਕਰਨਾ। ਜਿਵੇਂ ਨਾਨਕਾ, ਕਬੀਰਾ, ਫਰੀਦਾ, ਇਹ ਸਾਰੇ ਸੰਬੋਧਨ। ਇਸੇ ਤਰ੍ਹਾਂ ਮਨ ਨੂੰ ਹੈ, ਇਹ ਮਨ ਨੂੰ ਸੰਬੋਧਨ ਹੋ ਕੇ ਕੀ ਆਖ ਰਹੇ? ਸ਼੍ਰੀ ਰਾਮ ਨਾਮਾ ਉਚਰ ਮਨਾ, ਹੇ ਮਨਾ ਉਚਰ, ਬੋਲ ਭਾਈ ਬੋਲ, ਉਚਰ। ਕੋਈ ਗਾਵੈ ਕੋ ਸੁਣੇ, ਕੋਈ ਗਾਉਂਦਾ, ਗਾਵੈ ਗਾਉਂਦਾ ਹੈ, ਪ੍ਰੈਜ਼ੈਂਟ ਟੈਂਸ ਹੈ, ਗਾਵੈ ਗਾਉਂਦਾ ਹੈ, ਕੋ ਸੁਣੇ ਕੋਈ ਸੁਣਦਾ ਹੈ, ਪ੍ਰੈਜ਼ੈਂਟ ਟੈਂਸ ਦਲਾਵਾਂ। ਕੋ, ਕੋ, ਕੋ ਤੋਂ ਭਾਵ ਇੱਥੇ ਕੋਈ ਹੋ ਗਿਆ, ਉਹ ਵੀ ਕੋਈ ਹੋ ਗਿਆ। ਕੋਈ ਉਚਰ ਸੁਣਾਵੈ, ਉਚਰ ਬੋਲਣਾ, ਆਪਾਂ ਇੱਥੇ ਪੜ੍ਹਿਆ ਉਚਰ ਮੈਨਾ ਬੋਲਣਾ, ਬੋਲਣਾ ਨਾ, ਇਹ ਹੈਗਾ ਉਚਰਨ ਸਿਹਾਰੀ ਹੈ। ਇਹ ਹੈਗਾ ਉਚਰ ਕੇ, ਭਾਵ ਬੋਲ ਕੇ ਸੁਣਾਵੇ। ਕੋਈ ਤਾਂ ਉਹ ਗਾਈ ਜਾਂਦਾ, ਕੋਈ ਸੁਣਦਾ, ਕੋਈ ਕੰਨ ਨਾਲ ਸੁਣ ਲੈਂਦਾ, ਤੇ ਕੋਈ ਕੀ ਕਹਿੰਦਾ? ਬੋਲ ਕੇ ਸੁਣਾਉਂਦਾ। ਕੋਈ ਬੋਲ ਕੇ ਸੁਣਾਉਂਦਾ, ਬੋਲ ਕੇ ਆ ਸਿਹਾਰੀ ਲੱਗੀ, ਇਹਦਾ ਕੀ ਹੈ ਹੋ ਜਾਂਦਾ? ਪੂਰਨ ਪੂਰਬ ਕਿਰਦੰਤ। ਇਹ ਹੁੰਦਾ ਪਹਿਲਾਂ ਕਿਰਿਆ ਤੋਂ ਪਹਿਲਾਂ ਇੱਕ ਕਿਰਿਆ ਹੁੰਦੀ। ਜਿਵੇਂ ਹੁਣ ਆਪਾਂ ਸੁਣਾਉਣ ਦੀ ਗੱਲ ਕਰਨੀ ਹੈ, ਸੁਣਾਉਂਦਾ, ਠੀਕ ਹੈ, ਪਰ ਨਾਲ ਕੀ ਹੈ, ਕਿਵੇਂ ਸੁਣਾਉਂਦਾ? ਉਚਰ ਕੇ, ਉਚਰ ਕੇ ਸੁਣਾਉਂਦਾ। ਪੂਰਬ ਪੂਰਨ ਕਿਰਦੰਤ। ਬਹੁਤ ਵਾਰੀ ਆਪਾਂ ਇਹ ਹਰ ਥਾਂ ਤੇ ਹੀ ਇਸ ਨੂੰ ਆਪਾਂ ਪੜ੍ਹਿਆ ਹੈ, ਵਿਚਾਰਿਆ। ਅੱਗੇ ਹੈ ਉਚਾਰ ਦੇ, ਉਚਰੈ, ਉਚਰ ਹੋ ਗਿਆ, ਇਹ ਉਚਰ ਹੋ ਗਿਆ। ਅੱਗੇ ਆ ਗਿਆ ਉਚਰੈ ਦਲਾਵਾਂ। ਬ੍ਰਹਮਾ ਕੋਟ ਬ੍ਰਹਮਾ, ਕੋਟ ਬ੍ਰਹਮਾ, ਕਰੋੜਾਂ ਬ੍ਰਹਮਾ ਵੇਦ ਉਚਰੇ। ਵੇਦ ਉਚਰਦੇ ਹਨ, ਬੋਲਦੇ ਹਨ ਜਾਂ ਉਚਾਰ ਰਹੇ ਹਨ। ਉਚਰਦੇ ਹਨ, ਦੇ ਹਨ ਮਤਲਬ ਪ੍ਰੈਜ਼ੈਂਟ ਟੈਂਸ ਆ, ਉਹੀ ਜੋ ਗਾਵੇ ਵਾਲਾ ਉਹੀ ਦਲਾ ਇਹਦੇ ਤੇ ਹੈ। ਅੱਗੇ ਹੈ ਜਿਉਂ ਜਿਉਂ ਨਾਮਾ ਹਰ ਗੁਣ ਉਚਰੈ। ਹੁਣ ਜਿਵੇਂ ਜਿਵੇਂ ਨਾਮਾ, ਨਾਮਾ ਭਾਵ ਨਾਮਦੇਵ, ਹਰ ਗੁਣ ਉਚਰੈ, ਹਰੀ ਦੇ ਹਰੀ ਹਰ ਗੁਣ ਉਚਰੇ, ਹਰੀ ਦੇ ਗੁਣ ਉਚਰਦਾ ਹੈ, ਹਰੀ ਦੇ ਗੁਣ ਉਚਰੈ, ਉਚਰਦਾ ਹੈ, ਬੋਲਦਾ ਹੈ, ਉਚਾਰ ਉਚਾਰਦਾ ਹੈ, ਬੋਲਦਾ ਹੈ। ਭਗਤ ਜਨਾਂ ਕੋ ਦੇਹੁਰਾ ਫਿਰੇ। ਭਗਤ, ਹੁਣ ਆ ਫਿਰ ਭਗਤ ਪੜ੍ਹ ਲਓ, ਆਪਾਂ ਪਹਿਲਾਂ ਵੀ ਬੜੀ ਵਾਰੀ ਸਮਝਿਆ। ਇਹ ਭਗਤ, ਇਹ ਜ਼ਿਆਦੇ ਜ਼ਿਆਦੇ ਭਗਤ, ਉੱਥੇ ਜ਼ਿਆਦੇ ਭਗਤ ਨਾ, ਭਗਤ ਜਨਾਂ ਕੋ ਦੇਹੁਰਾ ਫਿਰੇ, ਭਗਤ ਜਨਾਂ ਵਾਸਤੇ ਉਹ ਫਿਰ ਉਹ ਦਿਉਰਾ ਜਿਹੜਾ ਹੈ ਉਹ ਫਿਰਦਾ, ਉਹਦੇ ਬੰਨੀ ਉਹ ਹੋ ਜਾਂਦਾ। ਭਗਤ ਜਿਹੜੇ ਉੱਥੇ ਬੈਠੇ ਆ, ਭਗਤ ਨਾਮਦੇਵ ਵਰਗੇ। ਸੋ ਭਗਤ ਜ਼ਿਆਦੇ ਹੈ, ਭਗਤ ਜਨਾਂ ਕੋ ਵਾਸਤੇ ਸੰਬੰਧਕ ਹੈ। ਦੇਹੁਰਾ ਮੰਦਰ ਹੈ, ਉਹ ਫਿਰੇ ਫਿਰਦਾ ਹੈ, ਮੰਦਰ ਜਿਹੜਾ ਹੈ ਐ ਫਿਰਦਾ। ਸੋ ਅੱਗੇ ਹੈ ਫਿਰ ਇੱਕ ਲਫ਼ਜ਼ ਆਉਂਦਾ ਹੈ ਉਚਰੇ। ਉਚਰੇ, ਇਹਦੇ ਸਪੈਲਿੰਗ ਹੈ ਉਚ ਉਚਰੇ, ਇਹ ਦਲਾਵਾਂ ਉਚਰੇ। ਇਹਨੂੰ ਹੁਣ ਜੇ ਉਚਰੇ ਤੇ ਐਸੇ ਤਰ੍ਹਾਂ ਬਣ ਜਾਂਦਾ ਉਚਰੇ, ਪਰ ਉਹ ਹੈ ਉਚਰੇ ਹੀ ਹੈ, ਪਰ ਉਹਨੂੰ ਉਹ ਉਹ ਚੱਚਾ ਤੇ ਰਾਰਾ ਨੂੰ ਜਿਹੜਾ ਇਹ ਵੱਖਰਾ ਆਪਾਂ ਪੜ੍ਹਨਾ ਉਚਰੇ। ਇਹ ਇੱਥੇ ਲਿਖਿਆ ਵੀ ਆ, ਊੜੇ ਨੂੰ ਥੋੜ੍ਹਾ ਜਿਹਾ ਸੰਨ ਲਾ ਲਓ ਜਾਂ ਕਹਿ ਲਓ ਵੱਖਰਾ ਜਿਹਾ ਬੋਲੋ, ਉਹ ਚਰੇ। ਹੁਣ ਇਹਦਾ ਕੀ ਹੈ? ਕਾਮ ਕ੍ਰੋਧ ਤ੍ਰਿਸ਼ਨਾ ਉਹ ਚਰੇ। ਕਾਮ ਨੂੰ, ਕ੍ਰੋਧ ਨੂੰ, ਤ੍ਰਿਸ਼ਨਾ ਨੂੰ ਉਹ ਚਰੇ, ਚਰ ਲੈਂਦਾ, ਭਾਵ ਕਾਬੂ ਕਰ ਲੈਂਦਾ, ਮਾਰ ਲੈਂਦਾ, ਮਾਰ ਲੈਂਦਾ। ਕਿਹੜੀ ਚੀਜ਼ਾਂ ਨੂੰ? ਕਾਮ ਕ੍ਰੋਧ ਤ੍ਰਿਸ਼ਨਾ। ਇਹ ਉਚਰਨਾ ਨਹੀਂ ਹੈ ਇੱਥੇ, ਉਚਰੇ ਚਰ ਲੈਣਾ। ਕਿਸੇ ਚੀਜ਼ ਨੂੰ ਆਪਾਂ ਕਹਿੰਦੇ ਚਰਨਾ, ਖਾ ਜਾਣਾ, ਇਹ ਉਹਨੂੰ ਖਾ ਜਾਂਦਾ ਜਿਹੜਾ ਖਾਵੇ। ਕਾਮ ਕ੍ਰੋਧ ਤ੍ਰਿਸ਼ਨਾ ਉਚਰੈ। ਬਸ ਇਹਦਾ ਮਤਲਬ ਦੱਸਣ ਤੋਂ ਭਾਵ ਇਹ ਸੀ ਵੀ ਇਹ ਉਚਰੈ ਤੇ ਉਹਦਾ ਉਚਰੇ ਦੇ ਵਿੱਚ ਫਰਕ ਹੈ, ਉਚਰੇ ਤੇ ਉਚਰੇ ਦੇ ਵਿੱਚ ਫਰਕ ਹੈ ਬਈ ਉਹ ਹੋਰ ਆ ਉਚਰੇ, ਇਹ ਉਚਰੇ ਹੈ, ਕਿਉਂਕਿ ਕਾਮ ਕ੍ਰੋਧ ਤ੍ਰਿਸ਼ਨਾ ਉਹ ਚਰੇ ਉਚਰ, ਇਹ ਕਾਮ ਕ੍ਰੋਧ ਤ੍ਰਿਸ਼ਨਾ ਨੂੰ ਉਚਾਰਦਾ ਨਹੀਂ, ਇਹ ਉਚਰੇ, ਉਚਰ ਜਾਂਦਾ, ਖਤਮ ਕਰ ਦਿੰਦਾ। ਅੱਗੇ ਹੈ ਜੈ ਕਾਰਨ ਵੇਦ ਬ੍ਰਹਮੈ ਉਚਰੇ। ਉਚਰੇ ਸ਼ੰਕਰ ਛੋਡੀ ਮਾਇਆ। ਹੁਣ ਜੈ ਕਾਰਨ, ਜਿਸ ਕਾਰਨ ਬ੍ਰਹਮੇ ਨੇ, ਇਹ ਕੀ ਹੈ, ਬ੍ਰਹਮੇ ਨੇ ਵੇਦ ਜੈ ਕਾਰਨ ਵੇਦ ਬ੍ਰਹਮੇ ਨੇ ਉਚਰੇ, ਵੇਦ ਜਿਹੜੇ ਆ ਉਹਨੇ ਉਚਾਰੇ ਆ, ਉਚਰੇ ਪਾਸਟ ਟੈਂਸ ਬਣ ਜਾਂਦਾ, ਉਚਰੇ ਉਚਾਰੇ। ਤੇ ਸ਼ੰਕਰ ਨੇ, ਇਹ ਸਿਹਾਰੀ ਲੱਗੀ ਹੈ, ਸ਼ੰਕਰ ਨੇ ਛੋਡੀ ਮਾਇਆ, ਉਹਨੇ ਜਿਹੜੀ ਆ ਉਹ ਮਾਇਆ ਛੱਡੀ। ਸ਼ੰਕਰ ਨੇ ਛੋਡੀ ਮਾਇਆ, ਛੋਡੀ ਕਿਸ ਨੇ ਛੋਡੀ? ਸ਼ੰਕਰ ਨੇ। ਇੱਥੇ ਆਇਆ ਤਾਂ ਕਿਸ ਨੇ ਲਾਇਆ ਤਾਂ ਕਿਸ ਨੇ ਛੋਡੀ? ਸ਼ੰਕਰ ਨੇ। ਸ਼ੰਕਰ ਨੇ ਛੋਡੀ ਮਾਇਆ। ਉਸ ਤੋਂ ਅੱਗੇ ਸਾਧ ਸੰਗਤ ਹੈ ਹੰਕਾਰੀਆਂ, ਹੰਕਾਰੀਆ ਜਾਂ ਹੰਕਾਰੀਆਂ, ਦੋ ਤਰ੍ਹਾਂ ਦੇ ਸ਼ਬਦ ਆਉਣਗੇ। ਇੱਕ ਅਸੀਂ ਲਿਖੇ ਇਸੇ ਤਰ੍ਹਾਂ ਹੀ ਹੰਕਾਰੀਆਂ, ਹੰਕਾਰੀਆ ਬਾਣੀ ਵਿੱਚ, ਪਰ ਇਹਨੂੰ ਬੋਲਣ ਦੇ ਵਿੱਚ ਅਸੀਂ ਕਿਤੇ ਕਿਤੇ ਹੰਕਾਰੀਆ ਬੋਲਣਾ। ਔਰ ਕੇਤਿਆ, ਕੇਤਿਆ ਜਿਹੜਾ ਹੈ ਉਹ ਕੇਤਿਆ ਇਵੇਂ ਹੀ ਆ, ਕੇਤਿਆ ਤੇ ਕੇਤਿਆਂ ਇਹ ਵੀ ਦੋ ਤਰ੍ਹਾਂ ਦਾ ਹੋਊਗਾ। ਪੜ੍ਹਨ ਵਾਸਤੇ ਕੇਤਿਆਂ ਪੜ੍ਹਿਆ ਜਾਊਗਾ ਜਿੱਥੇ ਉਹ ਬਣਦਾ। ਹੁਣ ਦੇਖੋ ਅਹੰਕਾਰੀਆਂ ਜਾਂ ਅਹੰਕਾਰੀਆਂ, ਜੇਕਰ ਸ਼ਬਦ ਵਿੱਚੋਂ ਕੋਈ ਲੁਪਤ ਸੰਬੰਧਕ ਨਿਕਲਦਾ ਹੋਵੇ, ਕਿਸੇ ਸ਼ਬਦ ਦੇ ਵਿੱਚੋਂ ਕੋਈ ਲੁਪਤ ਸੰਬੰਧਕ ਜਿਹੜਾ ਲੁਪਤ ਹੈ, ਹਿਡਨ ਕਹਿ ਹਿਡਨ ਸੰਬੰਧਕ ਨਿਕਲਦਾ ਹੈ ਜਾਂ ਪ੍ਰਤੱਖ ਸੰਬੰਧਕ ਵੀ ਆਉਂਦਾ ਹੈ, ਤਾਂ ਬਿੰਦੀ ਦਾ ਪ੍ਰਯੋਗ ਹੋਵੇਗਾ। ਉੱਥੇ ਬਿੰਦੀ ਸਾਨੂੰ ਬੋਲਣੀ ਚਾਹੀਦੀ ਹੈ, ਬੋਲਣੀ ਤਾਂ ਕਿ ਉਹਦੇ ਅਰਥ ਜਿਹੜੇ ਆ ਉਹ ਸਪਸ਼ਟ ਹੋ ਜਾਣ। ਬਿੰਦੀ ਦਾ ਪ੍ਰਯੋਗ ਹੋਵੇਗਾ, ਨਹੀਂ ਤਾਂ ਬਿੰਦੀ ਦਾ ਨਹੀਂ, ਜੇਕਰ ਨਹੀਂ ਕੋਈ ਨਿਕਲਦਾ ਉਹ ਫਿਰ ਬਿੰਦੀ ਨਹੀਂ ਲੱਗੂਗੀ, ਨਹੀਂ ਲੱਗੂ। ਫਿਰ ਅਸੀਂ ਬੋਲਣਾ ਉਹ ਉਸ ਤਰ੍ਹਾਂ ਹੀ ਬੋਲਣਾ, ਤੇ ਨਹੀਂ ਤਾਂ ਫਿਰ ਬਿੰਦੀ ਲਾਉਣੀ ਪਊਗੀ ਕਿਉਂਕਿ ਉਹ ਸੰਬੰਧਕ ਨਿਕਲ ਰਿਹਾ। ਅੱਗੇ ਕਾਵ, ਕਾਵ ਕਾਵਿਕ ਤੌਰ ਤੇ ਅਹੰਕਾਰੀ ਨੂੰ ਹੰਕਾਰੀਆਂ, ਕਿਉਂਕਿ ਹੁਣ ਪਾਠ ਹੈ ਉਹ ਇਸੇ ਤਰ੍ਹਾਂ ਆੜੇ ਨੂੰ ਕੰਨਾ ਕਰਕੇ ਬਣਦਾ, ਇਸ ਕਰਕੇ ਇਹਨੂੰ ਹੰਕਾਰੀ ਦੀ ਥਾਂ ਤੇ ਹੰਕਾਰੀਆ ਕਰਿਆ, ਇਹ ਬਣਾਇਆ ਗਿਆ। ਅੱਗੇ ਹੁਣ ਦੇਖਾਂਗੇ ਆਪਾਂ ਇਹਦੇ ਚੋਂ ਜਿਹੜੇ ਬਿੰਦੀ ਸਹਿਤ, ਬਿੰਦੀ ਕਿੱਥੇ ਆਉਣੀ ਆ? ਹਰ ਅਹੰਕਾਰੀਆਂ, ਹੁਣ ਹੰਕਾਰੀਆ ਹੀ ਆ, ਜਦੋਂ ਅਸੀਂ ਪੜ੍ਹਨਾ ਉਸ ਵੇਲੇ ਕਰ ਸਕਦੇ ਹਾਂ। ਅਹੰਕਾਰੀਆਂ ਮਾਰ ਨਿਵਾਏ ਮਨਮੁਖ ਮੂੜ ਸਾਧਿਆ, ਹੰਕਾਰੀ ਮਨੁੱਖਾਂ ਨੂੰ। ਹੁਣ ਇਹ ਕੀ, ਇਹਦੇ ਵਿੱਚ ਅਸੀਂ ਕਿਹਾ ਸੀ ਕਿ ਇਹ ਸੰਬੰਧਕ ਆ ਜਾਏਗਾ, ਸੰਬੰਧਕ ਆ ਗਿਆ ਨੂੰ। ਹਰ ਹਰੀ ਨੇ ਹੰਕਾਰੀਆਂ, ਹੰਕਾਰੀ ਮਨੁੱਖਾਂ ਨੂੰ ਮਾਰ ਕੇ ਨਿਵਾਏ, ਮਾਰ ਕੇ ਨਿਵਾਉਂਦਾ। ਮਨਮੁਖ ਮੂੜ ਸਾਧਿਆ, ਮਨਮੁਖ ਮੂੜ ਨੂੰ ਸਾਧਿਆ, ਸਾਧਿਆ। ਇਹ ਐਸਾ। ਹੁਣ ਹੈ ਕੁਛ ਸ਼ਬਦ ਆਏ ਜਿਹੜੇ ਅਸੀਂ ਬਿੰਦੀ ਰਹਿਤ ਕਰਨੇ ਇਸੇ ਤਰ੍ਹਾਂ ਦੇ ਆ, ਜਿਹੜੇ ਹੰਕਾਰੀ ਆ, ਹੰਕਾਰੀ ਦੀ ਗੱਲ ਕਰਦੇ ਹਾਂ, ਹੰਕਾਰੀ ਆ। ਹੁਣ ਇਹ ਬਿੰਦੀ ਰਹਿਤ, ਜਿਸ ਖਸਮ ਨ ਆਵੀ ਚਿੱਤ, ਜਿਸ ਇੱਕ ਵਚਨ, ਜਿਸ, ਜਿਸ ਤੋਂ ਭਾਵ ਕੀ ਵੀ ਜਿਸ ਦਾ ਇੱਕ, ਜਿਸ ਖਸਮ, ਖਸਮ ਪਰਮਾਤਮਾ ਮਾਲਕ ਪ੍ਰਭੂ, ਨਾ ਆਵੀ ਚਿੱਤ, ਜਿਹਨੂੰ ਚਿੱਤ ਦੇ ਵਿੱਚ, ਜਿਹਦੇ ਚਿੱਤ ਵਿੱਚ ਨਹੀਂ ਆਉਂਦਾ, ਨਾ ਆਵੀ ਚਿੱਤ, ਸੋ ਖਰੋ ਅਹੰਕਾਰੀਆ, ਸੋ ਉਹ ਖਰੋ ਬਹੁਤ ਹੰਕਾਰੀਆ, ਬਹੁਤ ਹੰਕਾਰੀਆ। ਹੁਣ ਇਹ ਜਿਹੜਾ ਹੈ ਉਹ ਬਹੁਤ, ਭਾਵ ਇਹ ਹੈ ਕਿ ਉਹ ਬਹੁਤ ਹੰਕਾਰੀ ਹੈ। ਇੱਕ ਇੱਕ ਵਚਨ ਹੀ ਨਾ ਹੈ, ਇੱਥੋਂ ਪਤਾ ਲੱਗਦਾ। ਜਿਸ ਖਸਮ ਨ ਆਵੀ ਚਿੱਤ ਸੋ ਖਰੋ, ਉਹ ਬਹੁਤ ਹੰਕਾਰੀ ਆ, ਹੰਕਾਰੀ ਆ। ਤੇ ਆ ਜਿਹੜਾ ਹੈਗਾ ਆਪਾਂ ਕੰਨਾ ਲਾਇਆ, ਉਹ ਕਾਵਿ ਤੋਲ ਪੂਰਾ ਕਰਨ ਵਾਸਤੇ ਲਾਇਆ ਹੰਕਾਰੀਆ ਇੱਥੇ, ਤਾਂ ਕਰਕੇ ਇਹ ਬਣ ਗਿਆ ਹੰਕਾਰੀਆ, ਹੰਕਾਰੀਆ। ਇੱਥੇ ਹੁਣ ਹੰਕਾਰੀਆਂ ਨਹੀਂ ਬੋਲਣਾ ਆਪਾਂ, ਹੰਕਾਰੀਆ, ਇੱਥੇ ਹੰਕਾਰੀਆ ਬੋਲਣਾ। ਅਹੰਕਾਰ ਕਰੇ ਅਹੰਕਾਰੀਆ। ਹੁਣ ਆਖੇ ਵੇਖੋ, ਅਹੰਕਾਰ ਕਰੇ, ਹੰਕਾਰ, ਹੰਕਾਰ ਹੋ ਗਿਆ, ਕਰਹਿ ਕਰਦੇ ਹਨ, ਆਹ ਬਹੁ ਵਚਨ ਹੈ, ਪ੍ਰੈਜ਼ੈਂਟ ਟੈਂਸ ਦੀ ਨਿਸ਼ਾਨੀ ਹੈ। ਕਰੈ ਅਹੰਕਾਰੀਆ, ਹੰਕਾਰੀ ਭਾਵ ਬਹੁਤ ਹੰਕਾਰੀ ਕਰਦੇ ਆ, ਬਹੁਤ ਹੰਕਾਰੀ ਕਰਦੇ ਨੇ, ਬਹੁਤ ਸਾਰੇ ਬਹੁਤ ਹੰਕਾਰੀ ਕਰਦੇ ਨੇ। ਹੰਕਾਰ ਕਰੇ ਹੰਕਾਰੀ, ਹੰਕਾਰੀ ਹੰਕਾਰ ਕਰਦੇ ਨੇ। ਵਿਆਪਿਆ ਮਨ ਕੀ ਮਤ, ਵਿਆਪਿਆ ਉਹ ਜਿਹੜੇ ਵਿਆਪਿਆ, ਉਹ ਜਿਹੜਾ ਵਿਆਪੇ ਨੇ। ਮਨ ਕੀ ਮਤ, ਆਹ ਮਨ ਔਂਕੜ ਨਹੀਂ ਲੱਗਿਆ ਕਿਉਂਕਿ ਕੀ ਆ ਗਿਆ, ਮਨ ਕੀ ਮਤ, ਆਪਦੇ ਮਨ ਦੀ ਮਤ ਦੇ ਵਿੱਚ, ਮਨ ਦੀ ਮਤ। ਹੁਣ ਆ ਗਿਆ ਅਹੰਕਾਰ ਕਰੇ ਅਹੰਕਾਰੀ, ਕਰੇ ਕਰਦੇ ਹਨ, ਹੰਕਾਰੀ ਕਰਦੇ ਹਨ। ਇਸ ਕਰਕੇ ਇਹਦੇ ਵਿੱਚ ਕੋਈ ਆਪਾਂ ਨੂੰ ਜਿਹੜਾ ਹੈ ਸੰਬੰਧਕ ਨਹੀਂ ਆ ਰਿਹਾ, ਇਸ ਕਰਕੇ ਇੱਥੇ ਇਸ ਨੂੰ ਕੀ ਆ, ਬਿੰਦੀ ਰਹਿਤ ਹੀ ਬੋਲ ਦੇਣਾ ਅਹੰਕਾਰੀਆ। ਅਹੰਕਾਰ ਕਰੇ ਹੰਕਾਰੀਆ, ਹੰਕਾਰੀਆ ਵਿਆਪੇ ਮਨ ਕੀ ਮਤ। ਅੱਗੇ ਆ ਬੜੇ ਬੜੇ ਅਹੰਕਾਰੀ, ਦੇਖੋ ਬੜੇ ਬੜੇ ਅਹੰਕਾਰੀ ਨਾਨਕ ਗਰਭ ਗਲੇ, ਨਾਨਕ ਹੇ ਨਾਨਕ ਗਰਭ ਦੇ ਵਿੱਚ ਅਹੰਕਾਰੀ ਵੀ ਉਹਦੀ ਪੋਜੀਸ਼ਨ ਹੈ ਹੰਕਾਰ ਦੇ ਵਿੱਚ, ਉਹ ਗਲੇ, ਉਹ ਗਲਦੇ ਨੇ, ਗਲੇ ਉਹ ਗਲਦੇ ਨੇ। ਬੜੇ ਬੜੇ ਅਹੰਕਾਰੀ ਨਾਨਕ ਗਰਭ ਗਲੇ, ਬੜੇ ਬੜੇ ਅਹੰਕਾਰੀਆ। ਇਹ ਕਾਵਿ ਵਾਸਤੇ, ਕਾਵਿ ਤੋਲ ਪੂਰਾ ਕਰਨ ਵਾਸਤੇ ਇਹਨੂੰ ਲੱਗਿਆ। ਇਸ ਕਰਕੇ ਇਹ ਜਿਹੜਾ ਲੱਗਿਆ ਇਹਨੂੰ ਕੋਈ ਬਿੰਦੀ ਲਾ ਕੇ ਨਹੀਂ ਬੋਲਣਾ, ਕਿਉਂਕਿ ਬੜੇ ਬੜੇ ਹੰਕਾਰੀ ਹੈ। ਠੀਕ ਹੈ, ਇਹ ਕਰਨਾ ਉਹਦੇ ਵਾਸਤੇ ਲੱਗਿਆ ਹੰਕਾਰੀ ਆ, ਨਾਨਕ ਗਰਭ ਗਲੇ। ਅੱਗੇ ਬਿੰਦੀ ਰਹਿਤ, ਬਿੰਦੀ ਜਿਹੜੀ ਆ ਉਹ ਨਹੀਂ ਲਾਉਣੀ, ਉਹ ਕੇ ਕੇਤਿਆਂ ਦੀ ਗੱਲ ਦੇ ਵਿੱਚ ਆ ਗਿਆ। ਕੇਤਿਆਂ ਗਣਤ ਨਹੀਂ ਵਿਚਾਰ, ਕੇਤਿਆਂ, ਕੇਤਿਆ, ਇਹ ਕੇਤਿਆਂ ਬਿੰਦੀ ਲਾ ਕੇ ਨਹੀਂ ਪੜ੍ਹਨਾ, ਕੇਤਿਆਂ ਇਹ ਕੀ ਹੈ, ਬਿੰਦੀ ਰਹਿਤ, ਬਿੰਦੀ ਰਹਿਤ, ਕੇਤਿਆ ਗਣਤ ਨਹੀਂ ਵਿਚਾਰ। ਅੱਗੇ ਹੈ ਕੇਤਿਆਂ ਦੂਖ ਭੂਖ ਸਦ ਮਾਰ, ਕੇਤਿਆਂ ਕੇਤਿਆਂ ਨੂੰ ਕਹਿ ਲਓ, ਕੇਤਿਆਂ ਨੂੰ ਨੂੰ ਦੂਖ ਭੂਖ ਸਦ ਮਾਰ। ਕਹਿੰਦੇ ਕਈਆਂ ਨੂੰ ਦੁੱਖ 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 ਭੂਖ ਸਦ ਮਾਰ ਕੇਤਿਆਂ ਨੂੰ। ਇਸ ਕਰਕੇ ਇਹ ਕੀ ਆਊਗਾ? ਕਿਉਂਕਿ ਇਹ ਸੰਬੰਧਕ ਆ ਰਿਹਾ, ਇਸ ਕਰਕੇ ਇਹਨੂੰ ਪੜ੍ਹਨ ਵੇਲੇ ਜਿਹੜਾ ਹੈ ਉਹ ਬਿੰਦੀ ਲਾ ਸਕਦੇ, ਬਿੰਦੀ ਲਾਓ। ਇਹ ਇਹਦੇ ਤੇ ਲਾ ਕੇ ਕੇਤਿਆਂ ਆਊਗਾ, ਕੇਤਿਆ ਨਹੀਂ ਕੇਤਿਆਂ। ਕੇਤਿਆਂ ਦੂਖ ਭੂਖ ਸਦ ਮਾਰ। ਅੱਗੇ ਬਿਨਵੰਤ ਨਾਨਕ ਬਿਨ ਨਾਮ। ਬਿਨਵੰਤ ਨਾਨਕ, ਨਾਨਕ ਜੀ ਬੇਨਤੀ ਕਰਦੇ ਆ ਕਿ ਬਿਨ ਨਾਮ ਹਰ ਕੇ, ਹਰੀ ਦੇ ਨਾਮ ਤੋਂ ਬਿਨਾ, ਨਾਮ ਨੂੰ ਔਂਕੜ ਨਹੀਂ ਲੱਗਿਆ ਕਿਉਂਕਿ ਬਿਨ ਸੰਬੰਧਕ ਆ ਗਿਆ, ਨਾਮ ਬਿਨ, ਹਰ ਕੇ ਨਾਮ ਬਿਨ। ਕੇਤਿਆਂ ਪਛਤਾਨੇ, ਕੇਤਿਆਂ ਪਛਤਾਨੇ, ਇਹ ਵੀ ਇਸੇ ਤਰ੍ਹਾਂ ਬਹੁਵਚਨ ਇੱਥੇ ਹੈ ਆਏਗਾ, ਕਿਉਂਕਿ ਇਹ ਸਾਰੇ ਜਿਹੜੇ ਇਹਦੇ ਵਿੱਚ ਵੀ ਆ ਗਿਆ, ਸੰਬੰਧਕ ਆ ਗਿਆ ਕਿ। ਅੱਗੇ ਕੇਤਿਆਂ ਕੇ ਬਾਪ, ਹੁਣ ਕੇਤਿਆਂ ਕੇ, ਇਹ ਕੇ ਆ ਗਿਆ। ਹੁਣ ਕੇਤਿਆ ਕੇ ਬਾਪ, ਕੇਤਿਆ ਕੇ ਬਾਪ ਨਹੀਂ ਆਊਗਾ, ਕੇਤਿਆਂ ਕੇ ਬਾਪ, ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ। ਆ ਜਿਹੜੇ ਆ ਅਸੀਂ ਬੋਲ ਸਕ ਬੋਲਦੇ ਆ, ਇਹ ਬਿੰਦੀ ਲਾ ਕੇ ਇਹਦਾ ਉਚਾਰਨ ਕਰੀਏ। ਜਦ ਬਿੰਦੀ ਲਾ ਕਰੀਏ ਤੇ ਇਹਦੀ ਜਿਹੜੇ ਅਰਥ ਆ ਉਹ ਸਪਸ਼ਟ ਹੋ ਜਾਂਦੇ। ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੋਏ, ਕੇਤੇ ਗੁਰ ਚੇਲੇ ਹੋਏ। ਸੋ ਸਾਧ ਸੰਗਤ, ਇਹ ਜਿੰਨੇ ਲਫ਼ਜ਼ ਸੀ, ਇਹ ਜਿੰਨੇ ਸ਼ਬਦ ਆਪਾਂ ਲਏ ਆ, ਆਪਾਂ ਗੁਰਬਾਣੀ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਵਿਚਾਰਿਆ, ਔਰ ਉਮੀਦ ਹੈ ਕਿ ਆਪ ਜੀ ਨੂੰ ਇਹਦੀ ਪੂਰੀ ਸਮਝ ਆਈ ਹੋਏਗੀ। ਔਰ ਅੱਗੇ ਜਿਹੜੀ ਆਪਾਂ ਅਗਲੀ ਵਿਚਾਰ ਕਰਨੀ ਆ, ਉਹ ਨਵੀਂ ਵੀਡੀਓ ਦੇ ਨਾਲ, ਨਵੇਂ ਵਿਸ਼ੇ ਦੇ ਨਾਲ ਆਪਾਂ ਫਿਰ ਮਿਲਾਂਗੇ। ਇੰਨੀ ਕੁ ਬੇਨਤੀ, ਇੰਨੀ ਕੁ ਵਿਚਾਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।